ਸਾਹਿਬ ਜੀ, ਇਹ ਵਿਰੋਧ ਕੁਲਦੀਪ ਸਿੰਘ ਗੜਗੱਜ ਹੋਰਾਂ ਕਰਕੇ ਹੈ ਜਾਂ ਫਿਰ ਇਹ ਮਰਿਆਦਾ ਦਾ ਘਾਣ ਹੋਇਆ ਇਸ ਕਰਕੇ ਆ?
ਮਰਿਆਦਾ ਕਰਕੇ ਹੋ ਰਿਹਾ, ਜੋ ਮਰਿਆਦਾ ਦੀ ਉਲੰਘਣਾ ਹੋਈ ਹੈ। ਸਿੰਘ ਸਾਹਿਬਾਂ ਨੂੰ ਕਿਵੇਂ ਆਪਣੇ ਬੇਇੱਜ਼ਤ ਕਰਕੇ ਉਹਨਾਂ ਨੂੰ ਲਾਹਿਆ। ਕੋਈ ਸੰਤ ਮਹਾਂਪੁਰਖ ਨਾ, ਕੋਈ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨਾ, ਕੋਈ ਆਪਣੇ ਉੱਥੇ ਆਪਣੇ ਸਤਿਕਾਰਯੋਗ ਸਿੰਘ ਸਾਹਿਬ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਤੇ ਕੋਈ ਵੀ ਨਹੀਂ ਸੀ ਉੱਥੇ, ਪ੍ਰਕਾਸ਼ ਵੀ ਨਹੀਂ ਸੀ ਅਜੇ, ਜੋ ਆਪਣੇ ਆਪਾਂ ਦੇਖ ਰਹੇ ਹਾਂ ਫੋਟੋਆਂ ਦੇ ਵਿੱਚ। ਤੇ ਉਹ ਆਪਣੇ ਬਹੁਤ ਹੀ ਉਹਨਾਂ ਨੇ ਗਲਤ ਕੰਮ ਕੀਤਾ ਹੈ।
ਜੀ ਜੀ, ਉਹ ਕਹਿੰਦੇ ਆ ਜੀ ਵੀ ਤਕਰਾਰ ਨਾ ਹੋਵੇ, ਕੋਈ ਰੌਲਾ ਰੱਪਾ ਨਾ ਪਵੇ, ਇਸੇ ਕਰਕੇ ਇਸ ਪ੍ਰੋਗਰਾਮ ਨੂੰ ਇਸ ਤਰ੍ਹਾਂ ਕੀਤਾ।
ਤਕਰਾਰ ਹੈ ਤੇ ਫਿਰ ਹੁਣ ਸਾਰਾ ਕੁਝ ਹੀ ਹੈ ਗੁਪਤ ਮਰਿਆਦਾ ਦਾ, ਜੋ ਮਰਜ਼ੀ ਜੋ ਜੋ ਸਵੇਰੇ ਕਰਨਾ ਉਹ ਰਾਤ ਨੂੰ ਕਰ ਲਿਆ ਕਰਨ, ਜੋ ਰਾਤ ਨੂੰ ਕਰਨਾ ਸਵੇਰੇ। ਤੇ ਉਹ ਆਪਣੇ ਉਹਨਾਂ ਨੂੰ ਐ ਚੋਰਾਂ ਦੀ ਤਰ੍ਹਾਂ ਲਿਆ ਕੇ ਤੇ ਆਪਣੇ ਕਰਨਾ। ਜੋੜ ਮੇਲਾ ਜਿਹੜਾ ਆਪਣੇ ਆ ਹੋਲਾ ਮਹੱਲਾ, ਉਹਦੀ ਜਿਹੜੀ ਆ ਆਪਦੇ ਵੱਲੋਂ ਮਾਹੌਲ ਉਹਨਾਂ ਨੇ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੂੰ ਹੁਣ ਹੀ ਸੁੱਝਿਆ ਲਾਹੁਣੇ ਜਥੇਦਾਰ। ਉਹਨਾਂ ਦੇ ਵਿੱਚ ਦੋ ਤਰੀਕ ਤੋਂ ਬਾਅਦ ਹੀ ਸਭ ਕੁਝ ਮਾੜਾਪਣ ਆ ਗਿਆ, ਪਹਿਲਾਂ ਨਹੀਂ ਉਹਨਾਂ ਨੂੰ ਦਿਸੇ, ਇਹਨਾਂ ਦੇ ਹੀ ਸੀ ਨਾ ਉਹ ਉਦੋਂ ਆਪਣੇ ਉਹਦੇ ਵਿੱਚ ਸ਼ਾਮਲ ਸੀ ਹੁਕਮਨਾਮਾ ਸੁਣਾਉਣ 'ਚ, ਤੇ ਉਹ ਉਹਨਾਂ ਵਾਸਤੇ ਹੁਣ ਉਹਨਾਂ ਨੂੰ ਸਜ਼ਾਵਾਂ ਦੇ ਰਿਹਾ ਸਿੰਘ ਸਾਹਿਬਾਂ ਨੂੰ। ਇੱਕ ਬੰਦਾ ਹੀ ਕਰ ਰਿਹਾ ਨਾ, ਤੇ ਉਹ ਆਪ ਹੀ ਆਪਣੇ ਪ੍ਰਧਾਨ ਨੇ ਆਪ ਹੀ ਸਗੋਂ ਸਿੰਘ ਸਾਹਿਬ ਵੀ ਤਿੰਨੇ ਦੋ ਤਖਤ ਦੇ ਇੱਕ ਬੰਦਾ ਬਣਿਆ, ਤੇ ਉਹ ਤਿੰਨਾਂ ਦੇ ਆਪ ਹੀ ਬਣ ਜਾਣ, ਰੌਲਾ ਮੁੱਕੇ, ਸਗੋਂ ਜੋ ਮਰਜ਼ੀ ਕਰਨ।
ਹੋਲਾ ਮਹੱਲਾ ਅਜਿਹਾ ਪੰਥਕ ਇੱਕ ਤਿਉਹਾਰ ਹੈ, ਗੁਰੂ ਸਾਹਿਬ ਨੇ ਹੋਲਾ ਮਹੱਲਾ ਖੇਡਣ ਦੀ ਸਿੰਘਾਂ ਨੂੰ ਤਾਕੀਦ ਕੀਤੀ ਤੇ ਇਸ ਸਮੇਂ ਸਾਰਾ ਖਾਲਸਾ ਪੰਥ ਇਕੱਠਾ ਹੁੰਦਾ ਹੈ। ਪਰ ਇਸ ਸਮੇਂ ਜੋ ਖਬਰਾਂ ਇਸ ਵਾਰ ਹੋਲੇ ਮਹੱਲੇ ਦੇ ਵਿੱਚ ਆ ਰਹੀਆਂ ਉਹ ਕੁਝ ਚੰਗੀਆਂ ਨਹੀਂ ਆ ਰਹੀਆਂ, ਕਿਉਂਕਿ ਕੌਮ ਦੇ ਜਥੇਦਾਰ ਹੀ ਜਿਨ੍ਹਾਂ ਨੂੰ ਲਾਇਆ ਗਿਆ ਉਹਨਾਂ ਦਾ ਹੀ ਵਿਰੋਧ ਹੋਇਆ ਤੇ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ, ਖਾਲਸਾ ਪੰਥ ਵੱਲੋਂ, ਸਮੁੱਚੇ ਪੰਥ ਦੀਆਂ ਜਿਹੜੀ ਜਥੇਬੰਦੀਆਂ ਉਹਨਾਂ ਵੱਲੋਂ ਵਿਰੋਧ ਕੀਤਾ ਗਿਆ। ਬਾਬਾ ਬਲਵੀਰ ਸਿੰਘ ਜੀ ਮੁਖੀ ਬੁੱਢਾ ਦਲ ਸਾਡੇ ਨਾਲ ਹੈ ਜੀ, ਗੱਲਬਾਤ ਕਰਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ
ਸਭ ਤੋਂ ਪਹਿਲਾਂ ਤਾਂ ਮੈਂ ਦੇਸ਼ ਵਿਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਹੋਲੇ ਮਹੱਲੇ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ, ਤੇ ਨਾਲ ਹੀ ਜਿਵੇਂ ਤੁਸੀਂ ਕਿਹਾ ਕੋਈ ਚੰਗੀਆਂ ਖਬਰਾਂ ਹੋਲੇ ਮਹੱਲੇ ਤੇ ਨਹੀਂ ਆ ਰਹੀਆਂ, ਇਹ ਨਹੀਂ ਬਿਲਕੁਲ ਹੀ ਗਲਤ ਹੈ।
ਜੀ
ਸਭ ਕੁਝ ਚੜ੍ਹਦੀ ਕਲਾ, ਖਾਲਸਾ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿੰਦਾ, ਤੇ ਹੋਲਾ ਮਹੱਲੇ ਕਰਕੇ ਹੀ ਆਪਾਂ ਬਹੁਤ ਹੀ ਅਮਨ ਸ਼ਾਂਤੀ ਤੇ ਸਤਿਕਾਰ ਸ਼ਰਧਾ ਭਾਵਨਾ ਨਾਲ ਹੋਲਾ ਮਹੱਲਾ ਮਨਾਉਣਾ।
ਜੀ ਜੀ ਜੀ
ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ, ਗੁਰਸਿੱਖ ਸੰਗਤਾਂ ਦੇਸ਼ ਵਿਦੇਸ਼ ਤੋਂ ਜਿਹੜੀਆਂ ਇੱਥੇ ਪਹੁੰਚਦੀਆਂ ਨੇ, ਸਾਰੇ ਬਹੁਤ ਹੀ ਚੜ੍ਹਦੀ ਕਲਾ ਦੇ ਨਾਲ ਇੱਥੇ ਆਉਣ, ਦਰਸ਼ਨ ਦਿਦਾਰੇ ਕਰਨ, ਬਹੁਤ ਵਧੀਆ ਮਾਹੌਲ ਹੈ।
ਜੀ ਜੀ ਜੀ
ਤੇ ਜੋ ਤੁਸੀਂ ਦੂਜੀ ਗੱਲ ਕੀਤੀ ਹੈ ਤੇ ਉਹ ਆਪਣੇ ਬਿਲਕੁਲ ਹੀ ਚਿੰਤਾ ਕਰਨ ਦੀ ਲੋੜ ਨਹੀਂ।
ਜੀ ਜੀ
ਇਹ ਤੇ ਆਪਣੇ ਜੇ ਉਹਨਾਂ ਨੇ ਇਹ ਇੱਕ ਤਰਫਾ ਤੇ ਕੋਈ ਮਰਿਆਦਾ ਤੋਂ ਜਿਹੜੀ ਹੈ ਗਲਤ ਜਾ ਕੇ ਉਹ ਆਪਣੇ ਜੋ ਵੀ ਸਿੰਘ ਸਾਹਿਬ ਉਹਨਾਂ ਨੇ, ਉਹ ਸਿੰਘ ਸਾਹਿਬ ਨਹੀਂ ਕਹਿ ਸਕਦੇ ਉਹਨੂੰ, ਉਹ ਤੇ ਇੱਕ ਆਪਣੇ ਉਹਨਾਂ ਨੇ ਆਪਦੀ ਜਿਹੜੀ ਸੀ ਬਸ ਕਾਰਵਾਈ ਪਾਈ ਹੈ ਤੇ ਜਿਹਦੇ ਵਿੱਚ ਕੋਈ ਵੀ ਧਾਰਮਿਕ ਜਥੇਬੰਦੀ, ਨਿਹੰਗ ਸਿੰਘ ਜਥੇਬੰਦੀਆਂ, ਕੋਈ ਸੰਤ ਮਹਾਂਪੁਰਖ, ਨਾ ਕੋਈ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ, ਨਾ ਕੋਈ ਆਪਣੇ ਉੱਥੇ ਆਪਣੇ ਸਤਿਕਾਰਯੋਗ ਸਿੰਘ ਸਾਹਿਬ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ, ਤੇ ਕੋਈ ਵੀ ਨਹੀਂ ਸੀ।
ਜੀ ਜੀ ਜੀ
ਤੇ ਇਸ ਕਰਕੇ ਉਹ ਇਕੱਲੇ ਹੀ ਹੈ, ਉਹਦੇ 'ਚ ਆਪਣੇ ਕੋਈ ਨਹੀਂ ਕਹਿ ਸਕ, ਉਹ ਸਿੰਘ ਸਾਹਿਬ ਨਾ ਵਾਰ-ਵਾਰ ਕਹੋ।
ਜੀ ਜੀ ਉਹ ਕਹਿੰਦੇ ਆ ਜੀ ਵੀ ਤਕਰਾਰ ਨਾ ਹੋਵੇ, ਕੋਈ ਰੌਲਾ ਰੱਪਾ ਨਾ ਪਵੇ, ਇਸੇ ਕਰਕੇ ਇਸ ਪ੍ਰੋਗਰਾਮ ਨੂੰ ਇਸ ਤਰ੍ਹਾਂ ਕੀਤਾ ਗਿਆ ਜੀ।
ਤੇ ਤਕਰਾਰ ਹੈ ਤੇ ਫਿਰ ਹੁਣ ਸਾਰਾ ਕੁਝ ਹੀ ਹੈ ਗੁਪਤ ਮਰਿਆਦਾ ਦਾ, ਜੋ ਮਰਜ਼ੀ ਜੋ ਜੋ ਸਵੇਰੇ ਕਰਨਾ ਉਹ ਰਾਤ ਨੂੰ ਕਰ ਲਿਆ ਕਰਨ, ਜੋ ਰਾਤ ਨੂੰ ਕਰਨਾ ਸਵੇਰੇ, ਇਹ ਨਹੀਂ ਹੁੰਦਾ। ਹਰ ਚੀਜ਼ ਜੇ ਉਹਨਾਂ ਨੇ ਫਲੈਕਸ ਲਾਏ ਹੋਏ ਨੇ, ਹਰ ਚੀਜ਼ ਆਪਣੇ ਕੀਤੀ ਹੋਈ ਹੈ, ਤੇ ਉਹ ਇਸੇ ਕਰਕੇ ਉਹ ਟਾਈਮ ਦੇ ਮੁਤਾਬਕ ਹੀ ਚੰਗੀ ਲੱਗਦੀ ਹੈ ਨਾ। ਤੇ ਜਦੋਂ ਮਹਾਰਾਜ ਆਪਣੇ ਉੱਥੇ ਪ੍ਰਕਾਸ਼ ਵੀ ਨਹੀਂ ਸੀ ਅਜੇ, ਜੋ ਆਪਣੇ ਆਪਾਂ ਦੇਖ ਰਹੇ ਹਾਂ ਫੋਟੋਆਂ ਦੇ ਵਿੱਚ, ਤੇ ਉਹ ਆਪਣੇ ਬਹੁਤ ਹੀ ਉਹਨਾਂ ਨੇ ਗਲਤ ਕੰਮ ਕੀਤਾ ਹੈ ਹੈ ਨਾ। ਇੱਕ ਸਿੰਘ ਸਾਹਿਬ ਉਹਨਾਂ ਨੇ ਜੇ ਉਹਦੀ ਉਹ ਕਰਨੀ ਹੋਵੇ ਤੇ ਉਹ ਆਪਣੇ ਉਹਨਾਂ ਨੂੰ ਐ ਚੋਰਾਂ ਦੀ ਤਰ੍ਹਾਂ ਲਿਆ ਕੇ ਤਾਂ ਆਪਣੇ ਕਰਨਾ, ਉਹ ਮੇਲੇ ਦੇ ਵਿੱਚ ਉਹਨਾਂ ਨੇ ਸਗੋਂ ਇਹ ਮੇਲੇ ਦੀ ਜਿਹੜੀ ਹੈ ਜੋੜ ਮੇਲਾ ਜਿਹੜਾ ਆਪਣੇ ਆ ਹੋਲਾ ਮਹੱਲਾ, ਉਹਦੀ ਜਿਹੜੀ ਆ ਆਪਦੇ ਵੱਲੋਂ ਮਾਹੌਲ ਉਹਨਾਂ ਨੇ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੂੰ ਹੁਣ ਹੀ ਸੁੱਝਿਆ ਲਾਉਣੇ। ਜਥੇਦਾਰ ਕਿੰਨੇ ਸਾਲਾਂ ਤੋਂ ਲੱਗੇ ਹੋਏ ਸੀ, ਉਹਨਾਂ ਦੇ ਵਿੱਚ ਦੋ ਤਰੀਕ ਤੋਂ ਬਾਅਦ ਹੀ ਸਭ ਕੁਝ ਮਾੜਾਪਣ ਆ ਗਿਆ। ਪਹਿਲਾਂ ਨਹੀਂ ਉਹਨਾਂ ਨੂੰ ਦਿਸੇ, ਇਹਨਾਂ ਦੇ ਹੀ ਸੀ ਨਾ ਉਹ। ਤੇ ਹੁਣ ਉਹ ਆਪਣੇ ਜਿਨ੍ਹਾਂ ਜਿਨ੍ਹਾਂ ਨੇ ਉਦੋਂ ਆਪਣੇ ਉਹਦੇ ਵਿੱਚ ਸ਼ਾਮਲ ਸੀ ਹੁਕਮਨਾਮਾ ਸੁਣਾਉਣ 'ਚ, ਤੇ ਉਹ ਉਹਨਾਂ ਵਾਸਤੇ ਹੁਣ ਉਹਨਾਂ ਨੂੰ ਸਜ਼ਾਵਾਂ ਦੇ ਰਹੇ ਸਿੰਘ ਸਾਹਿਬਾਂ ਨੂੰ।
ਸਿੰਘ ਸਾਹਿਬ ਜੀ, ਇਹ ਵਿਰੋਧ ਕੁਲਦੀਪ ਸਿੰਘ ਗੜਗੱਜ ਹੋਰਾਂ ਕਰਕੇ ਹੈ ਜਾਂ ਫਿਰ ਇਹ ਮਰਿਆਦਾ ਦਾ ਘਾਣ ਹੋਏ ਇਸ ਕਰਕੇ ਆ? ਜੇ ਹੈ ਕੀ ਹੈ ਸਾਰਾ ਜੀ? ਤੁਸੀਂ ਇਹ ਤੁਹਾਡਾ ਵਿਚਾਰ ਇਹਦੇ ਵਿੱਚ?
ਇਹ ਮਰਿਆਦਾ ਕਰਕੇ ਹੋ ਰਿਹਾ, ਜੋ ਮਰਿਆਦਾ ਦੀ ਉਲੰਘਣਾ ਹੋਈ ਹੈ। ਸਿੰਘ ਸਾਹਿਬਾਂ ਨੂੰ ਕਿਵੇਂ ਆਪਣੇ ਬੇਇੱਜ਼ਤ ਕਰਕੇ ਉਹਨਾਂ ਨੂੰ ਲਾਇਆ, ਤੇ ਜੋ ਉਹਨਾਂ ਨੇ ਹੁਕਮਨਾਮੇ ਸੁਣਾਏ ਸੀ ਉਹ ਪੰਥ ਨੇ ਪ੍ਰਵਾਨ ਕੀਤੇ ਸੀ, ਤੇ ਜੋ ਹੁਣ ਇਹ ਮਰਿਆਦਾ ਦੀ ਆਪਣੇ ਉਲੰਘਣਾ ਕਰਕੇ ਕਈ ਵਾਰੀ ਹੋ ਸਕਦਾ ਆਪਾਂ ਨਹੀਂ ਇਹ ਗੱਲ 'ਚ ਪੈਂਦੇ, ਤੇ ਬੰਦੇ ਬੰਦਾ ਤਾਂ ਕੋਈ ਵੀ ਆਪਣੇ ਹੁੰਦਾ, ਚੰਗੇ ਵੀ ਹੁੰਦੇ ਮਾੜੇ ਵੀ ਹੁੰਦੇ ਆ, ਪਰ ਇਹ ਜਿਹੜੀ ਮਰਿਆਦਾ ਦੀ ਉਲੰਘਣਾ ਹੋ ਰਹੀ ਹੈ, ਪਹਿਲਾਂ ਉਹ ਹੋਈ ਹੈ, ਹੁਣ ਇਹ ਲਾ ਕੇ ਇਹਦੇ ਨਾਲੋਂ ਆਪਣੇ ਇੱਕ ਬੰਦਾ ਹੀ ਕਰ ਰਿਹਾ ਨਾ, ਤੇ ਉਹ ਆਪ ਹੀ ਆਪਣੇ ਪ੍ਰਧਾਨ ਨੇ ਆਪ ਹੀ ਸਗੋਂ ਸਿੰਘ ਸਾਹਿਬ ਵੀ ਤਿੰਨੇ ਦੋ ਤਖਤ ਦੇ ਇੱਕ ਬੰਦਾ ਬਣਿਆ, ਤੇ ਉਹ ਤਿੰਨਾਂ ਦੇ ਆਪ ਹੀ ਬਣ ਜਾਣ, ਰੌਲਾ ਮੁੱਕੇ, ਸਗੋਂ ਜੋ ਮਰਜ਼ੀ ਕਰਨ, ਤੇ ਕਿਸੇ ਨੂੰ ਆਪਣੇ ਹਨਾ ਕਿਸੇ ਦੀ ਲੋੜ ਹੀ ਨਹੀਂ ਰਹਿ ਲੈਣ ਦੀ, ਨਾ ਪੰਥ ਦੀ ਆਪਣੇ ਕੋਈ ਚਿੰਤਾ ਸਗੋਂ ਕਰਨੀ ਨਹੀਂ ਚਾਹੀਦੀ। ਉਹ ਆਪ ਆਪਣੇ ਸਮਰੱਥ ਨੇ, ਉਹ ਕਰਨ ਸਭ ਕੁਛ
ਜੀ। ਹੁਣ ਹੁਣ ਅੱਗੇ ਕੀ ਪ੍ਰੋਗਰਾਮ ਰਹੂਗਾ ਜੀ? ਹੁਣ ਤੁਸੀਂ ਆਪ ਜੀ ਉੱਥੇ ਜਾ ਕੇ
ਅੱਗੇ ਤੇ ਹੁਣ ਆਪਣੇ ਸੰਗਤਾਂ ਆਪੇ ਹੀ ਗੁਰੂ ਸਾਹਿਬ ਸੇਧ ਦੇਈ ਜਾਂਦੇ ਨੇ ਸੰਗਤਾਂ ਨੂੰ, ਤੇ ਉਹ ਹਿਸਾਬ ਨਾਲ ਅੱਗੇ ਆਪਾਂ ਹੋਲਾ ਮਹੱਲਾ ਬਹੁਤ ਹੀ ਅਮਨ ਸ਼ਾਂਤੀ ਦੇ ਨਾਲ, ਚੜ੍ਹਦੀ ਕਲਾ ਦੇ ਨਾਲ ਹੋਲਾ ਮਹੱਲਾ ਮਨਾਉਣਾ, ਤੇ ਉਦੋਂ ਬਾਅਦ ਜੋ ਵੀ ਗੁਰਮਤਾ ਸੰਗਤ ਦੇ ਨਾਲ ਹੋਊਗਾ ਉਹਦੇ ਮੁਤਾਬਕ ਆਪਾਂ ਸਾਰੀ ਕਾਰਵਾਈ ਅੱਗੇ ਚਲਾਵਾਂਗੇ।
ਬਹੁਤ ਧੰਨਵਾਦ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸੋ ਬਿਲਕੁਲ
ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਸੋ ਬਿਲਕੁਲ ਹੋਲਾ ਮਹੱਲਾ ਬਿਲਕੁਲ ਚੜ੍ਹਦੀ ਕਲਾ ਦੇ ਵਿੱਚ ਉਸੇ ਤਰ੍ਹਾਂ ਹੀ, ਉਸੇ ਜਿਸ ਤਰ੍ਹਾਂ ਹਰ ਸਾਲ ਮਨਾਇਆ ਜਾਂਦਾ, ਉਸੇ ਤਰ੍ਹਾਂ ਹੀ ਮਨਾਇਆ ਜਾਵੇਗਾ। ਬੇਸ਼ੱਕ ਵਿਰੋਧ ਜਤਾਇਆ ਗਿਆ ਕਿ ਜੋ ਹੋਇਆ ਉਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਸੀ। ਦੂਸਰੇ ਪਾਸੇ ਐਸਜੀਪੀਸੀ ਨੇ ਪ੍ਰੈਸ ਕਾਨਫਰੰਸ ਕਰਕੇ ਆਪਣਾ ਪੱਖ ਰੱਖਿਆ, ਪਰ ਫਿਲਹਾਲ ਹੋਲੇ ਮਹੱਲੇ ਦੇ ਦੌਰਾਨ ਕਿਸੇ ਤਰ੍ਹਾਂ ਦਾ ਵੀ ਕੋਈ ਰੌਲਾ ਰੱਪਾ ਨਹੀਂ, ਕਿਸੇ ਤਰ੍ਹਾਂ ਦੀ ਵੀ ਕੋਈ ਅਜਿਹੀ ਗੱਲ ਨਹੀਂ ਹੋਵੇਗੀ। ਜਿਸ ਤਰ੍ਹਾਂ ਮੈਂ ਆਪਣੇ ਸ਼ਬਦਾਂ ਦੇ ਵਿੱਚ ਆਰੰਭਤਾ ਸਮੇਂ ਸਟਾਰਟਿੰਗ ਦੇ ਵਿੱਚ ਕਿਹਾ ਕਿ ਖਬਰਾਂ ਚੰਗੀਆਂ ਨਹੀਂ, ਤਾਂ ਸਿੰਘ ਸਾਹਿਬ ਨੇ ਉਹਦੇ ਬਾਰੇ ਵੀ ਕਿਹਾ ਵੀ ਖਬਰਾਂ ਕੋਈ ਅਜਿਹੀਆਂ ਨਹੀਂ ਆ। ਜਿਸ ਤਰ੍ਹਾਂ ਵੀ ਹੋਲੇ ਮਹੱਲੇ ਦੇ ਵਿੱਚ ਸੰਗਤਾਂ ਆਉਂਦੀਆਂ, ਉਸੇ ਤਰ੍ਹਾਂ ਆਉਣ, ਨਿਧੜਕ ਹੋ ਕੇ ਆਉਣ, ਹੋਲੇ ਮਹੱਲੇ ਨੂੰ ਮਾਣਨ, ਅਰਦਾਸਾਂ ਬੇਨਤੀਆਂ ਕਰਨ, ਦਰਸ਼ਨ ਕਰਨ ਤੇ ਹੋਲੇ ਮਹੱਲੇ ਦਾ ਆਨੰਦ ਮਾਣਨ। ਕੁਝ ਵੀ ਅਜਿਹਾ ਨਹੀਂ ਹੋਵੇਗਾ। ਪਰ ਇੱਕ ਪਰੰਪਰਾਵਾਂ ਦਾ ਜੋ ਘਾਣ ਹੋਇਆ, ਉਸ ਦੀ ਗੱਲ ਆਖ ਕੇ ਇੱਕ ਵਿਰੋਧ ਜਿਹੜਾ ਹੈਗਾ ਉਹ ਜਤਾਇਆ ਜਾ ਰਿਹਾ ਤੇ ਇਹ ਵਿਰੋਧ ਇਸੇ ਤਰ੍ਹਾਂ ਹੀ ਸੰਗਤਾਂ ਦੇ ਵੱਲੋਂ ਜਾਰੀ ਰਹੇਗਾ ਤੇ ਹੋਲਾ ਮਹੱਲਾ ਉਸੇ ਤਰ੍ਹਾਂ ਹੀ ਮਨਾਇਆ ਜਾਵੇਗਾ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.